ਤਾਂ ਅਸੀਂ ਅੰਮ੍ਰਿਤਸਰ ਦੇ ਵਿੱਚ ਖੜੇ ਹਾਂ, ਏਅਰਪੋਰਟ ਰੋਡ ਤੇ ਖੜੇ ਹਾਂ ਔਰ ਏਅਰਪੋਰਟ ਦੀਆਂ ਤਸਵੀਰਾਂ ਨੇ। ਜੇ ਬਾਰਿਸ਼ ਆਉਂਦੀ ਹੈ ਤਾਂ ਚੰਗੇ ਚੰਗੇ ਸ਼ਹਿਰਾਂ ਦਾ ਦਿਵਾਲਾ ਕੱਢ ਦਿੰਦੀ ਆ। ਐਵੇਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਏਅਰਪੋਰਟ ਰੋਡ ਹੈ, ਇਸ ਤੋਂ ਥੋੜੀ ਅੱਗੇ ਜਾ ਕੇ ਏਅਰਪੋਰਟ ਆਉਂਦਾ ਹੈ। ਜੇ ਏਅਰਪੋਰਟ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦਾ ਹਵਾਈ ਅੱਡਾ ਹੈ ਔਰ ਹਵਾਈ ਅੱਡੇ ਤੇ ਆਉਣ ਵਾਲੀਆਂ ਜਿੰਨੀਆਂ ਵੀ ਯਾਤਰੀ ਨੇ, ਜਿੰਨੀਆਂ ਵੀ ਸਵਾਰੀਆਂ ਆਉਂਦੀਆਂ ਨੇ, ਅਕਸਰ ਹੀ ਇਸ ਪਾਣੀ 'ਚੋਂ ਲੰਘਦੀਆਂ ਨੇ। ਪਾਣੀ ਵੇਖ ਸਕਦੇ ਹੋ, ਗੱਡੀਆਂ ਲੰਘ ਰਹੀਆਂ ਔਰ ਅੰਮ੍ਰਿਤਸਰ ਦੇ ਹਾਲਾਤ ਇਹ ਨੇ, ਤਾਂ ਛੋਟੇ ਸ਼ਹਿਰਾਂ ਦੇ ਹਾਲਾਤ ਕੀ ਹੋਣਗੇ? ਅੰਮ੍ਰਿਤਸਰ ਦੀਆਂ ਤਸਵੀਰਾਂ ਅਸੀਂ ਦੱਸ ਰਹੇ ਹਾਂ ਔਰ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਰੋਡ ਦੇ ਉੱਤੇ ਆਹ ਪਾਣੀ ਵੇਖ ਸਕਦੇ ਹੋ। ਇਹ ਸੀਵਰੇਜ ਵਿਭਾਗ ਦੀ ਜ਼ਿੰਮੇਵਾਰੀ ਹੈ, PWD ਦੀ ਜ਼ਿੰਮੇਵਾਰੀ ਹੈ ਜਾਂ ਕਿਸ ਦੀ ਜ਼ਿੰਮੇਵਾਰੀ ਹੈ? ਇਹ ਤਸਵੀਰਾਂ ਤੁਸੀਂ ਵੇਖਦੇ ਰਹੋ ਔਰ ਏਅਰਪੋਰਟ ਰੋਡ ਦੀਆਂ ਤਸਵੀਰਾਂ ਨੇ। ਅਸੀਂ ਛੋਟੇ ਸ਼ਹਿਰਾਂ ਨੂੰ ਲੈ ਕੇ ਟਾਰਗੇਟ ਕਰਦੇ ਹਾਂ ਕਿ ਛੋਟੇ ਸ਼ਹਿਰਾਂ ਵਿੱਚ ਵਿਕਾਸ ਨਹੀਂ ਹੁੰਦਾ, ਤਾਂ ਹੁਣ ਅਸੀਂ ਤੁਹਾਨੂੰ ਵੱਡੇ ਸ਼ਹਿਰਾਂ ਦੀ ਗੱਲ ਕਰ ਦਿੰਦੇ ਹਾਂ ਕਿ ਅੰਮ੍ਰਿਤਸਰ ਇੱਕ ਨਾਮੀ ਸਿਟੀ ਹੈ ਔਰ ਏਅਰਪੋਰਟ ਰੋਡ ਇੱਥੋਂ ਲਗਭਗ ਸਿਰਫ 1 ਕਿਲੋਮੀਟਰ ਤੇ ਏਅਰਪੋਰਟ ਪੈਂਦਾ ਹੈ ਔਰ ਏਅਰਪੋਰਟ ਰੋਡ ਦੇ ਉੱਤੇ ਪਾਣੀ ਦਾ ਤੁਸੀਂ ਹਾਲਾਤ ਵੇਖ ਸਕਦੇ ਹੋ ਕਿ ਹਰ ਕੋਈ ਪਰਸਨ ਜਿਹੜਾ ਪਾਣੀ ਦੇ ਵਿੱਚ ਦੀ ਜਾ ਰਿਹਾ। ਪੈਦਲ ਜਾਣ ਵਾਲਿਆਂ ਨੂੰ ਮੁਸ਼ਕਿਲਾਂ ਨੇ, ਗੱਡੀਆਂ ਤੇ ਜਾਣ ਵਾਲਿਆਂ ਨੂੰ ਮੁਸ਼ਕਿਲਾਂ ਨੇ। ਔਰ ਤਸਵੀਰਾਂ ਵੇਖ ਸਕਦੇ ਹੋ ਏਅਰਪੋਰਟ ਰੋਡ ਦੀਆਂ ਔਰ ਪਾਣੀ ਕਿਵੇਂ ਹੈ। ਔਰ ਸੀਵਰੇਜ ਬੋਰਡ ਜਿਹੜਾ ਕਿੱਥੇ, ਵੱਡੇ ਸ਼ਹਿਰਾਂ ਦੇ ਵਿੱਚ ਵੀ ਕਰਪਸ਼ਨ ਜਿਹੜੀ ਆ ਵੱਧ ਤੋਂ ਵੱਧ ਹੋ ਗਈ ਆ। ਔਰ ਜਿਵੇਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ, ਇਹ ਲਾਈਵ ਤਸਵੀਰਾਂ ਨੇ ਔਰ ਪਾਣੀ ਖੜਾ ਹੈ ਔਰ ਲੋਕਾਂ ਦੀ ਆਵਾਜਾਈ ਪ੍ਰਭਾਵਿਤ ਹੈ। ਜੇ ਏਅਰਪੋਰਟ ਰੋਡ ਦੇ ਹਾਲਾਤ ਹੈ ਤਾਂ ਪੂਰੇ ਅੰਮ੍ਰਿਤਸਰ ਦੇ ਕੀ ਹਾਲਾਤ ਹੋਣਗੇ? ਪੂਰਾ ਅੰਮ੍ਰਿਤਸਰ ਜਿਹੜਾ ਕੀ ਵਾਕਈ ਸਾਫ਼ ਹੋਵੇਗਾ? ਇਹ ਅੰਮ੍ਰਿਤਸਰ ਰੋਡ ਦੇ ਹਾਲਾਤ ਵੇਖ ਸਕਦੇ ਹੋ ਤੁਸੀਂ, ਏਅਰਪੋਰਟ ਰੋਡ ਦੇ, ਔਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਪਰਿਵਾਰ ਇਸ ਤਰਫ ਜਾ ਰਹੇ ਔਰ ਪਾਣੀ ਦੇ ਵਿੱਚ ਦੀ। ਇਸ ਨੂੰ ਧਿਆਨ ਵਿੱਚ ਲਿਆ ਜਾਵੇ ਔਰ ਬਦਲਾਅ ਵਾਲੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੱਲ ਵੇਖਿਆ ਜਾਵੇ, ਇਹ ਕੀ ਕਾਰਨ ਹੈ, ਕਿਉਂ ਅੰਮ੍ਰਿਤਸਰ ਦੇ ਹਾਲਾਤ ਨੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।